ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਵਿਰਸੇ ਦੇ ਮਾਲਕ, ਪੰਜਾਬ ਦੇ ਕਿਰਤੀ ਤੇ ਬਹਾਦਰ ਲੋਕੋ ਤੇ ਸਾਡੀਆਂ ਮਾਵਾਂ ਭੈਣਾਂ, ਸੋ ਮੇਰਾ ਗੀਤ ਹੈ ਕਿ ਜ਼ਮੀਨਾਂ ਨੇ ਜਿਹੜੀਆਂ ਕਿਵੇਂ ਬਚਾਉਣੀਆਂ ਨੇ, ਸਾਧੂ ਸਿੰਘ ਤਖਤੂਪੁਰਾ ਦਾ ਲਿਖਿਆ ਗੀਤ ਹੈ। ਜੱਟਾ ਬੰਨ ਕੇ ਮੰਡਾਸਾ, ਹੱਥ ਫੜ ਲੈ ਗੰਡਾਸਾ। ਜੱਟਾ ਬੰਨ ਕੇ ਮੰਡਾਸਾ, ਹੱਥ ਫੜ ਲੈ ਗੰਡਾਸਾ, ਵੇ ਮਹੀਨੇ ਚੇਤ ਦੇ ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ। ਕਿਸਾਨਾਂ ਰੱਖਣੇ ਬਚਾ ਕੇ ਜੇ ਤੂੰ ਛਿੱਟੇ ਖੇਤ ਦੇ। ਵੇਖ ਬੱਲੀਆਂ ਤੇ ਸੂਹੀ ਸੂਹੀ ਭਾਬੂਰ ਦੀ, ਸਾਡੀਆਂ ਮਿਹਨਤਾਂ ਨੂੰ ਲੋਟੂਆਂ ਦੀ ਅੱਖ ਘੂਰਦੀ। ਜਦੋਂ ਸੰਨ ਲੱਗ ਜਾਂਦੇ ਤੈਨੂੰ ਸਮਝ ਨਾ ਆਂਦੇ, ਜਦੋਂ ਸੰਨ ਲੱਗ ਜਾਂਦੇ ਤੈਨੂੰ ਸਮਝ ਨਾ ਆਂਦੇ ਕਿਸੇ ਡੂੰਘੇ ਭੇਤ ਦੇ। ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ, ਕਿਸਾਨਾਂ ਰੱਖਣੇ ਬਚਾ ਕੇ ਜੇ ਤੂੰ ਛਿੱਟੇ ਖੇਤ ਦੇ। ਕਾਂ ਤੇ ਚਿੜੀਆਂ ਅਡਾਵੇਂ, ਫੜ ਗੋਪੀਆ ਵਹੇ। ਕਾਂ ਤੇ ਚਿੜੀਆਂ ਅਡਾਵੇਂ, ਫੜ ਗੋਪੀਆ ਵਹੇ। ਕੋਈ ਮਾਸ ਤੇਰਾ ਝੂਟੇ ਉਹਨੂੰ ਕੁਝ ਨਾ ਕਹੇ, ਕੋਈ ਮਾਸ ਤੇਰਾ ਝੂਟੇ ਉਹਨੂੰ ਕੁਝ ਨਾ ਕਹੇ। ਆਉਣੇ ਗੱਲਾਂ ਦਾ ਨੀ ਸੂਤ, ਤੈਨੂੰ ਚਿੰਬੜੇ ਨੇ ਭੂਤ। ਆਉਣੇ ਗੱਲਾਂ ਦਾ ਨੀ ਸੂਤ, ਤੈਨੂੰ ਚਿੰਬੜੇ ਨੇ ਭੂਤ। ਜੱਟ ਹਣੇ ਪਰੇਤ ਦੇ, ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ। ਕਿਸਾਨਾਂ ਰੱਖਣੇ ਬਚਾ ਕੇ ਜੇ ਤੂੰ ਛਿੱਟੇ ਖੇਤ ਦੇ। ਕਾਂ ਤੇ ਚਿੜੀਆਂ ਅਡਾਵੇਂ, ਫੜ ਗੋਪੀਆ ਬਹੇ। ਕੋਈ ਮਾਸ ਤੇਰਾ ਝੂਲੇ ਉਹਨੂੰ ਕੁਝ ਨਾ ਕਹੇ। ਆਉਣੇ ਗੱਲਾਂ ਨਾਲ ਨੀ ਸੂਤ, ਤੈਨੂੰ ਚਿੰਬੜੇ ਨੇ ਭੂਤ। ਜੱਟ ਨੇ ਪਰੇਤ ਨੇ, ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ।
ਹਾਜ਼ਰੀ ਵਾਲੇ ਸਾਰੇ ਉੱਧਰ ਬੈਠੇ ਨੇ।
ਕਿਸਾਨਾਂ ਰੱਖਣੇ ਬਚਾ ਕੇ ਜੇ ਤੂੰ ਛਿੱਟੇ ਖੇਤ ਦੇ।
ਜਾਂ ਮੈਂ
ਗੱਲ ਵਸਦੀ ਰਹੀ ਨਾ ਤੇਰੀ ਕੂਲੀ ਵਾੜ ਦੇ, ਗੱਲ ਵਸਦੀ ਰਹੀ ਨਾ ਤੇਰੀ ਕੂਲੀ ਵਾੜ ਦੇ। ਸਾਨ ਹਲਕੇ ਹੋਏ ਫਿਰ ਦੇ ਨੇ ਖੇਤਦਾਰ ਦੇ, ਸਾਨ ਹਲਕੇ ਹੋਏ ਫਿਰ ਦੇ ਨੇ ਖੇਤਦਾਰ ਦੇ। ਜਿੱਥੇ ਬੱਗ ਪੈਂਦੇ ਹੋਣ ਉੱਥੇ ਡਰ ਨੇ ਕੀ ਖੋਣ, ਜਿੱਥੇ ਬੱਗ ਪੈਂਦੇ ਹੋਣ ਉੱਥੇ ਡਰ ਨੇ ਕੀ ਖੋਣ। ਕਿਉਂ ਨਾ ਭਾਲੇ ਰੇਤ ਦੇ, ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ, ਕਿਸਾਨਾਂ ਰੱਖਣੇ ਬਚਾ ਕੇ ਜੇ ਤੂੰ ਛਿੱਟੇ ਖੇਤ ਦੇ। ਵੇਖੇ ਬੜਾ ਚਿਰ ਖੇਤੀ ਕਾਲੇ ਕੁੱਜੇ ਗੱਡ ਕੇ, ਵੇਖੇ ਬੜਾ ਚਿਰ ਖੇਤੀ ਕਾਲੇ ਕੁੱਜੇ ਗੱਡ ਕੇ, ਹੁਣ ਗੱਡ ਵੇਖ ਲੋਟੂਆਂ ਦਾ ਸਿਰ ਵੱਢ ਕੇ, ਹੁਣ ਗੱਡ ਵੇਖ ਲੋਟੂਆਂ ਦਾ ਸਿਰ ਵੱਢ ਕੇ। ਮੁੜ ਨਜ਼ਰੀ ਨਾ ਪੈਣ ਤੇਰੇ ਖੇਤ ਸੁਖੀ ਰਹਿਣ, ਮੁੜ ਨਜ਼ਰੀ ਨਾ ਪੈਣ ਤੇਰੇ ਖੇਤ ਸੁਖੀ ਰਹਿਣ ਵੇ ਮਹੀਨੇ ਚੇਤ ਦੇ। ਰੱਖਣੇ ਬਚਾ ਕੇ ਜੇ ਤੂੰ ਦਾਣੇ ਖੇਤ ਦੇ, ਆ ਜਾ ਰੱਖੀਏ ਬਚਾ ਕੇ ਇੰਜ ਛਿੱਟੇ ਖੇਤ ਦੇ, ਕਿਸਾਨਾਂ ਰੱਖੀਏ ਬਚਾ ਕੇ ਇੰਜ ਦਾਣੇ ਖੇਤ ਦੇ। ਜੈ ਸੰਘਰਸ਼ ਜਿੱਤ।
ਲੋਕ ਏਕਤਾ ਜਿੰਦਾਬਾਦ। ਬੱਚਾ ਬੱਚਾ ਚੌਕ ਦਿਆਂਗੇ, ਜਬਰੀ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ। ਅਜੈਬ ਸਿੰਘ ਧੌਲਾ ਉਹ ਤੁਹਾਡੇ ਨਾਲ ਕੀ ਸਾਂਝਾ ਕਰਨਗੇ। ਇਹਨਾਂ ਤੋਂ ਬਾਅਦ ਜਗਸੀਰ ਸਿੰਘ ਮਹਾਰਾਜ ਉਹ ਵੀ ਨੇੜੇ ਆ ਜਾਣਾ। ਆਓ ਜੀ।
ਇਹ ਧਰਨੇ 'ਚ ਬੈਠੇ ਮੇਰੇ ਵੀਰ ਬਜ਼ੁਰਗ, ਮਾਵਾਂ ਭੈਣਾਂ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਗੀਤ ਹੈ ਮੇਰਾ ਭਾਈ, ਜ਼ਮੀਨਾਂ ਦੀ ਗੀਤ ਹੈ। ਜੇ ਨਾ ਜਾਗਿਆ ਕਿਸਾਨਾਂ ਰਹੀਆਂ ਨਹੀਂ ਜ਼ਮੀਨਾਂ। ਉਹ ਗੱਲ ਸੁਣ ਲੈ ਚੋਪੜਾ ਮੇਰੀ, ਤੂੰ ਵੀ ਹੁਣ ਗੌਰ ਕਰਕੇ।